ਪੱਥਰ ਲੱਕ ਜਹਾਨ ਦਾ ਝੱਲ ਲਿਆ।
ਪੰਡਤ ਚੱਲ ਕੇ ਆਏ ਨੇ ਕਸ਼ਮੀਰ ਦੇ ਦੁਖੀ ਹੋ ਕੇ ਗੁਰੂ ਨਾਨਕ ਸਾਹਿਬ ਦੇ ਤਖਤ ਤੇ, ਇਸ ਦਰਵਾਜ਼ੇ ਤੇ, ਸ੍ਰੀ ਅਨੰਦਪੁਰ ਸਾਹਿਬ। ਸੋ ਅਸੀਂ ਇਹ ਤਾਂ ਕਹਿੰਦੇ ਨੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ। ਭਾਈ ਚੌਪਾ ਸਿੰਘ ਨੂੰ ਪੜ੍ਹੋ।
ਓ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ। ਹੋ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ ਹੋ। ਹੋ ਭਾਰਤ ਵਾਲੀ ਰਾਜਗੱਦੀ ਤੇ ਬੈਠਾ ਜਦੋਂ ਔਰੰਗਾ। ਹੋ ਦਹਿਸ਼ਤਗਰਦੀ ਪਾਉਣ ਵਾਸਤੇ ਨਿੱਤ ਲਵੇ ਕੋਈ ਪੰਗਾ ਹੋ।
ਓ ਚੜ੍ਹਿਆ ਬਹੁਤ ਘਮੰਡ ਰਾਜ ਦਾ, ਮਾਰ ਰਿਹਾ ਲਲਕਾਰੇ। ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ।
ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ ਹੋ। ਉਹ ਕਹਿੰਦਾ ਮੈਂ ਇਸਲਾਮ ਦਾ ਝੰਡਾ ਗੱਡਣਾ ਭਾਰਤ ਦੇ ਅੰਦਰ। ਉਹ ਬਿਨਾਂ ਮਸੀਤ ਤੋਂ ਰਹਿਣ ਨਹੀਂ ਦੇਣਾ ਕੋਈ ਵੀ ਇੱਥੇ ਮੰਦਰ ਹੋ।
ਓ ਮੁਸਲਮਾਨਾਂ ਦੀ ਕੁੱਤੀ।
ਲੈਣ ਲਈ ਲੱਭਦਾ ਪਿਆ ਸਹਾਰੇ ਓ ਬੇਲੀਆ ਮੇਰਿਆ। ਓ ਮੁਸਲਮਾਨਾਂ ਦੀ ਖੁਸ਼ੀ ਲੈਣ ਲਈ ਲੱਭਦਾ ਪਿਆ ਸਹਾਰੇ। ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ।
ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ ਹੋ। ਹੋ ਨਾਗੇ ਇੱਕ ਫਕੀਰ ਦੀ ਤਾਈਂ ਪਾਪੀ ਨੇ ਮਰਵਾਇਆ। ਹੋ ਰਾਗ ਵਿਦਿਆ ਬੰਦ ਕਰ ਦਿਓ, ਨਵਾਂ ਹੀ ਹੁਕਮ ਚਲਾਇਆ ਹੋ।
ਆ ਸਕੇ ਭਰਾ ਵੀ ਇਸ ਜ਼ਾਲਮ ਨੇ ਗੱਦੀ ਲਈ ਸੀ ਮਾਰਿਆ। ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ। ਹੋ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ ਹੋ। ਹੋ ਖੁਦ ਨੂੰ ਦੱਸੇ ਮੁਸਲਮਾਨ ਪਰ ਹੈ ਅੱਲਾ ਦਾ ਵੈਰੀ। ਹੋ ਲੋਕੀ ਇਸ ਤੋਂ ਤੋਬਾ ਕਰਦੇ, ਕੀ ਪੇਂਡੂ ਕੀ ਸ਼ਹਿਰੀ ਹੋ।
ਓਏ ਆਪਣਾ ਮਹਿਲ ਬਣਾਉਣ ਵਾਸਤੇ ਓ।
ਉਹ ਆਪਣਾ ਮਹਿਲ ਬਣਾਉਣ ਵਾਸਤੇ ਢਾਏ ਲੋਕਾਂ ਦੇ ਘਰ।
ਹੋ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ। ਹੋ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ। ਹੋ ਹੋ ਵੱਡੇ ਵੱਡੇ ਖਾਰ ਇਹਨਾਂ ਦੀ ਈਨ ਇਸ ਦੀ ਮੰਨਣ। ਹੋ ਨੌਵੇਂ ਸਤਿਗੁਰ ਚੱਲੇ ਇਸ ਦੀ ਧੌਣ ਦਾ ਕੀਲਾ ਭੰਨਣ। ਹੋ
ਆ ਚੜਿਆ ਬਹੁਤ ਘਮੰਡ ਰਾਜ ਦਾ, ਮਾਰ ਰਿਹਾ ਲਲਕਾਰੇ। ਉਹ ਚੜਿਆ ਬਹੁਤ ਘਮੰਡ ਰਾਜ ਦਾ, ਮਾਰ ਰਿਹਾ ਲਲਕਾਰੇ।
ਹੋ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ।
ਉਹ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ, ਹਾਂ ਕਰਦਾ ਪੁੱਠੇ, ਹਾਂ ਜੀ ਕਰਦਾ ਪੁੱਠੇ ਹੋ।
ਕਾਰੇ।
ਨਗਰ ਕੀਰਤਨ ਸ਼ੁਰੂ ਹੋ ਗਏ ਆ ਔਰ ਇਹ ਸਾਰੇ ਨਗਰ ਕੀਰਤਨ 22 ਤਰੀਕ ਨੂੰ ਸ਼ਾਮ ਨੂੰ ਕਸ਼ਮੀਰ ਤੋਂ, ਜਿੱਥੋਂ ਕਸ਼ਮੀਰੀ ਪੰਡਿਤ ਆਏ ਸਨ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ, ਪਾਤਸ਼ਾਹੀ ਛੇਵੀਂ ਤੋਂ ਉੱਥੇ ਵੀ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੰਤਰੀਆਂ ਨੇ ਜਾ ਕੇ ਨਗਰ ਕੀਰਤਨ ਸ਼ੁਰੂ ਹੋਇਆ। ਅੱਜ ਤਲਵੰਡੀ ਸਾਬੋ ਤੋਂ ਵੀ ਨਗਰ ਕੀਰਤਨ, ਮੰਤਰੀ ਭਗਵੰਤ ਮਾਨ ਜੀ, ਮੇਰੇ ਕੈਬਨਿਟ ਦੇ ਕੁਲੀਗ ਹਰਦੀਪ ਮੁੰਡੀਆਂ ਜੀ, ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਜਮੀਲੁਰ ਰਹਿਮਾਨ ਜੀ, ਤੁਹਾਡੇ ਲੋਕਲ ਐਮਐਲਏ ਸਾਹਿਬ, ਡਿਪਟੀ ਕਮਿਸ਼ਨਰ, ਐਸਐਸਪੀ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਵਿਚਾਰ ਸਾਂਝੇ ਕਰਨਗੇ ਔਰ ਇਹਦੇ ਨਾਲ ਜਿਹੜਾ ਗੁਰੂ ਜੀ ਦਾ ਸੁਨੇਹਾ ਉਹ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚੇਗਾ। ਔਰ 24 ਤਰੀਕ ਨੂੰ ਪੰਜਾਬ ਸਰਕਾਰ ਪਹਿਲੀ ਵਾਰ ਵਿਧਾਨ ਸਭਾ ਦਾ ਸੈਸ਼ਨ, ਜਿਹਦੇ ਵਿੱਚ ਸਿਰਫ ਤੇ ਸਿਰਫ ਗੁਰੂ ਸਾਹਿਬ ਜੀ ਦੀ ਕੁਰਬਾਨੀ ਬਾਰੇ ਗੱਲਬਾਤ ਹੋਏਗੀ, ਹੋਰ ਕੋਈ ਮਸਲਾ ਨਹੀਂ ਉਸ ਤੇ ਵਿਚਾਰਿਆ ਜਾਏਗਾ। ਉਹਦੇ ਨਾਲ ਜਿਹੜਾ ਗੁਰੂ ਸਾਹਿਬ ਦਾ ਫਲਸਫਾ ਹੈ, ਉਹ ਦੁਨੀਆ ਦੇ ਸਾਰੇ ਦੇਸ਼ਾਂ ਵਿੱਚ ਔਰ ਉਸ ਵੇਲੇ ਬਹੁਤ ਸਾਰੇ ਰਾਜਾਂ ਦੇ ਮੁੱਖ ਮੰਤਰੀ, ਬਹੁਤ ਸਾਰੇ ਦੇਸ਼ਾਂ ਦੇ ਰਾਜਦੂਤ, ਅੰਬੈਸਡਰਸ ਔਰ ਬਹੁਤ ਸਾਰੇ ਡਿਗਨਿਟਰੀਜ਼ ਉੱਥੇ ਮੌਜੂਦ ਰਹਿਣਗੇ। ਮੈਂ ਮਲੇਰਕੋਟਲੇ ਦੀ ਸੰਗਤ ਨੂੰ ਵੀ ਬੇਨਤੀ ਕਰਦਾ, ਮਲੇਰਕੋਟਲੇ ਦਾ ਬਹੁਤ ਇੱਕ ਸਨਮਾਨਜਨਕ ਸਿੱਖ ਇਤਿਹਾਸ ਦੇ ਵਿੱਚ ਵੀ, ਸਿੱਖਾਂ ਦੇ ਦਿਲ ਦੇ ਵਿੱਚ ਵੀ, ਜਦੋਂ ਗੁਰੂ ਸਾਹਿਬ ਨੇ ਕਸ਼ਮੀਰੀ ਪੰਡਤ ਆਏ ਜਦੋਂ ਉਹਨਾਂ ਕੋਲ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸੀਸ ਦਿਆ ਪਰ ਸਿਰ ਨਹੀਂ ਦਿਆ। ਉਹਨਾਂ ਨੇ ਧਰਮ ਨਹੀਂ ਹਾਰਿਆ ਔਰ ਜ਼ਬਰ ਜ਼ੁਲਮ ਦਾ ਜਿਸ ਤਰ੍ਹਾਂ ਉਹਨਾਂ ਨੇ ਸਬਰ ਨਾਲ ਮੁਕਾਬਲਾ ਕੀਤਾ, ਉਹਦੀ ਦੁਨੀਆ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ। ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਿੰਘ ਸਨ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ। ਉਹਨਾਂ ਨੂੰ ਪੁੱਛਿਆ ਗਿਆ, ਲਾਲਚ ਦਿੱਤੇ ਗਏ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਦੱਸੋ, ਕੁਛ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਮੇਰਾ ਚਿਹਰਾ ਗੁਰੂ ਵੱਲ ਹੋਵੇ। ਜਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਔਰ ਜੋ ਸਮਾਜ ਨੂੰ ਜੋੜਨ ਵਾਸਤੇ ਜੋ ਸਾਡੇ ਗੁਰੂਆਂ ਨੇ, ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਉਹਦੇ ਬਾਰੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਔਰ ਪੂਰੀ ਦੁਨੀਆ ਨੂੰ ਇਹ ਸਾਡੀ ਆਵਾਜ਼ ਪਹੁੰਚੇ, ਉਹਦੇ ਵਾਸਤੇ ਇਹ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਪਹਿਲਾਂ ਬਹੁਤ ਸੁਚੱਜੇ ਤਰੀਕੇ ਦੇ ਨਾਲ ਢਾਡੀ ਜਥੇ ਨੇ ਤੁਹਾਡੇ ਨਾਲ ਗੁਰੂਆਂ ਦੀ ਕੁਰਬਾਨੀ ਬਾਰੇ ਬੱਚਿਆਂ ਨੂੰ ਜਾਣੂ ਕਰਵਾਇਆ। ਹੁਣ ਇਹ ਲਾਈਟ ਐਂਡ ਸਾਊਂਡ ਹੈ ਔਰ ਉੱਥੇ ਵੀ ਲੇਜ਼ਰ ਸ਼ੋਅ, ਡਰੋਨ ਸ਼ੋਅ ਔਰ ਸਰਵ ਧਰਮ ਸੰਮੇਲਨ, ਜਿਹਦੇ ਵਿੱਚ ਸਾਰੇ ਧਰਮਾਂ ਦੇ ਧਰਮ ਗੁਰੂ ਆ ਰਹੇ ਆ। ਉਹ ਗੁਰੂ ਜੀ ਦੀ ਕੁਰਬਾਨੀ ਔਰ ਪੰਜਾਬ ਦੇ ਸਾਰੇ ਲੋਕ ਪੂਰੀ ਸ਼ਰਧਾ ਦੇ ਨਾਲ ਗੁਰੂ ਜੀ ਨੂੰ ਯਾਦ ਕਰਦੇ ਆ। ਇਹ ਇੱਕ ਉਪਰਾਲਾ ਹੈ।